ਲਾਅ ਕਾਲਜ 'ਚੋਂ ਕੁੜੀ ਨੂੰ ਗੋਲੀ ਮਾਰਨ ਵਾਲੇ ਮੁੰਡੇ ਦੀ ਵੀ ਹੋਈ ਮੌਤ। tarntaran ਦੇ ਲਾਅ ਕਾਲਜ 'ਚੋਂ ਪੜ੍ਹ ਰਹੀ ਇੱਕ ਕੁੜੀ ਨੂੰ ਗੋਲੀ ਮਾਰ ਕੇ ਕਤਲ ਕਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰਨ ਵਾਲੇ ਨੌਜਵਾਨ ਪ੍ਰਿੰਸ ਦੀ ਬੁੱਧਵਾਰ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ 'ਚੋਂ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਪ੍ਰਿੰਸ ਦੇ ਸਿਰ 'ਚੋਂ ਗੋਲੀ ਲੱਗੀ ਸੀ, ਜੋ ਆਰ-ਪਾਰ ਹੋ ਗਈ ਸੀ, ਜਿਸ ਕਾਰਨ ਉਸ ਦੀ ਹਾਲਤ ਸ਼ੁਰੂ ਤੋਂ ਹੀ ਬਹੁਤ ਗੰਭੀਰ ਬਣੀ ਹੋਈ ਸੀ। ਹਸਪਤਾਲ ਪ੍ਰਸ਼ਾਸਨ ਵੱਲੋਂ ਪ੍ਰਿੰਸ ਦੀ ਜਾਨ ਬਚਾਉਣ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਹਾਲਾਤ ਵਿੱਚ ਸੁਧਾਰ ਨਾ ਆਉਣ ਕਾਰਨ ਉਸ ਨੇ ਦਮ ਤੋੜ ਦਿੱਤਾ। ਉਧਰ ਗੁਰੂ ਨਾਨਕ ਦੇਵ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਕਰਮਜੀਤ ਸਿੰਘ ਨੇ ਦੱਸਿਆ ਕਿ ਜਦੋਂ ਪ੍ਰਿੰਸ ਨੂੰ ਹਸਪਤਾਲ ਲਿਆਂਦਾ ਗਿਆ ਸੀ, ਉਸ ਸਮੇਂ ਉਸ ਦੀ ਹਾਲਤ ਕਾਫੀ ਨਾਜ਼ੁਕ ਸੀ।
ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਜ਼ਾ ਹੋਣ ਤੋਂ ਬਾਅਦ ਆ ਜਾਏਗੀ। ਪਰ ਇਹ ਬਹੁਤ ਹੀ ਦੋਵਾਂ ਪਰਿਵਾਰਾਂ ਲਈ ਦੁਖਦਾਈ ਆ, ਕੁੜੀ ਵਾਸਤੇ ਵੀ, ਬੱਚੇ ਆਪਣੇ ਜਵਾਨ ਬੱਚੇ ਆਪਾਂ ਸਕੂਲੇ ਐਜੂਕੇਸ਼ਨ ਵਾਸਤੇ ਤੇ ਉਹਨਾਂ ਦੇ ਫਿਊਚਰ ਵਾਸਤੇ ਭੇਜਦੇ ਆ, ਪਰ ਇਹਨਾਂ ਦਾ ਵੀ ਸਰਵਿਸਮੈਨ ਫਾਦਰ ਹੀ ਜਿਹੜਾ ਬਾਹਰ ਇਹਨਾਂ ਦੇ ਸਿਰ ਤੇ ਡਿਊਟੀ ਕਰ ਰਿਹਾ ਸੀ, ਉਹਨਾਂ ਦਾ ਵੀ ਦੀਵਾ ਬੁਝ ਗਿਆ, ਜਿਹੜਾ ਬਹੁਤ ਹੀ ਇੱਕ ਦਰਦਨਾਕ tarntaran ਦੇ ਵਿੱਚ ਹਾਦਸਾ ਹੋਇਆ, ਕਿਉਂਕਿ ਬੱਚੇ ਨੂੰ ਫਿਊਚਰ ਦੇਖਦੇ ਹੋਏ ਇਹਨਾਂ ਨੂੰ ਪੜ੍ਹਾਈ ਕਰ ਰਿਹਾ ਸੀ, ਉਹ ਸਕੂਲ ਚੋਂ ਉਹਦੀ ਲਾਸ਼ ਆਈ ਆ। ਤੇ ਇਹ ਆਪਣੇ ਸਾਰੇ ਗਾਂਹ ਸੱਜਣ ਵੀਰਾਂ ਨੂੰ ਜਾਂ ਕਿਤੇ ਜੋ ਵੀ ਜਵਾਨ ਬੱਚਿਆਂ ਦਾ ਖਿਆਲ ਰੱਖੋ, ਕੇਅਰ ਰੱਖੋ। ਕਿਤੇ ਆਪਾਂ ਸਕੂਲੇ ਭੇਜਦੇ ਆ, ਉਹਨਾਂ ਨੂੰ ਝਿੜਕੋ ਵੀ, ਮਾਰੋ ਵੀ, ਗਲਤ ਜਗ੍ਹਾ ਤੋਂ ਰੋਕੋ ਵੀ, ਪਰ ਉਹਦਾ ਕੇਅਰ ਰੱਖੋ ਕਿ ਕਿਤੇ ਕਿਤੇ ਬੱਚਾ ਕਿਤੇ ਨਾ ਕਿਤੇ ਸਾਡਾ ਡਿਪਰੈਸ਼ਨ 'ਚ ਤੇ ਨਹੀਂ ਜਾ ਰਿਹਾ। ਉਹ ਕੋਈ ਮਾਈਂਡ ਦੇ ਵਿੱਚ ਹੀ ਜਵਾਨੀ ਆ, ਪਿਆਰ ਵਾਲੀਆਂ ਗੱਲਾਂ ਦੇ ਚੱਕਰ 'ਚ ਪੈ ਕੇ ਉਹ ਘੁੰਮਣ ਘੇਰੀ ਦੇ ਵਿੱਚ ਹੀ ਦਿਮਾਗ ਨੂੰ ਘੁਮਾਈ ਗਿਆ। ਹੋ ਸਕਦਾ ਉਹ ਕਿਤੇ ਆਪਣੀ ਸਟ੍ਰੈਸ ਜਿਹੜੀ ਬਾਹਰ ਨਹੀਂ ਕੱਢ ਸਕਿਆ ਤੇ ਉਹ ਇੱਥੋਂ ਤੱਕ ਗਲਤ ਫੈਸਲਾ ਲੈ ਰਿਹਾ। ਤੇ ਕਿਤੇ ਨਾ ਕਿਤੇ ਉਹਦੀ ਹਵਾ ਨਿਕਲੀ ਹੁੰਦੀ, ਕੁਛ ਥੋੜਾ ਮਾਈਂਡ ਉਹਦਾ ਉਹਨੂੰ ਸਹੀ ਗਾਈਡ ਮਿਲੀ ਹੁੰਦੀ ਤੇ ਸ਼ਾਇਦ ਹੋ ਸਕਦਾ ਸੀ ਅੱਜ ਇਹ ਸਟੈਪ ਨਾ ਚੁੱਕਿਆ ਜਾਂਦਾ। ਇਹ ਸਕੂਲਾਂ ਦੇ ਵਿੱਚ ਹੀ ਸਾਨੂੰ ਖਿਆਲ ਰੱਖਣ ਦਾ ਬਹੁਤ ਹੀ ਧਿਆਨ ਹੈ ਵੀ ਬੱਚੇ ਦਾ ਸਾਡਾ ਕਾਲਜਾਂ ਦੇ ਵਿੱਚ ਵੀ ਲੈਵਲ ਕੀ ਚੱਲਣ ਡਿਆ ਆ, ਹੋ ਕੀ ਰਿਹਾ ਆ, ਜਾਂ ਇੱਥੇ ਦੀ ਸਿਚੁਏਸ਼ਨ ਕੀ ਚੱਲ ਰਹੀ ਸਕੂਲ ਦੇ ਵਿੱਚ। ਇਹ ਇਕੱਲਾ ਫੀਸਾਂ ਲੈ ਕੇ ਜਾਂ ਆਪਣਾ ਡਿਗਰੀ ਦੇ ਕੇ ਹੀ ਨਹੀਂ ਪੂਰਾ ਕਰਨਾ ਹੁੰਦਾ, ਬੱਚਿਆਂ ਦੀ ਸਿਚੁਏਸ਼ਨ ਵੀ ਉਹਦੀ ਸ- ਜਿਹੜਾ ਮਾਈਂਡ ਵੀ ਸਮਝਣੀ ਜ਼ਰੂਰੀ ਆ ਕਿ ਬੱਚਾ ਸਾਡਾ ਕਿਸ ਤਰੀਕੇ ਨਾਲ ਜਾ ਰਿਹਾ, ਕਿਉਂਕਿ ਉਹ ਸਕੂਲ 'ਚ ਜਾ ਰਿਹਾ ਹੁੰਦਾ।
ਹਾਂਜੀ, ਜਿਹੜਾ ਪਿਸਟਲ ਜਿਹੜਾ ਵਰਤਿਆ ਗਿਆ ਵਾ, ਉਹਦੇ ਬਾਰੇ ਥੋੜਾ ਦੱਸ ਦਿਓ ਕਿ ਉਹ ਪਿਸਟਲ ਦਾ
ਹਾਂਜੀ। ਪਿਸਟਲ ਬਾਰੇ ਵੀਰ ਜੀ ਅਜੇ ਤੱਕ ਨੌਲੇਜ ਨਹੀਂ, ਕਿਉਂਕਿ ਉਹਨਾਂ ਦੇ ਘਰਦਿਆਂ ਵਿੱਚ ਪਤਾ ਲੱਗੂਗਾ ਵੀ ਕਿਹੜਾ ਹੀ ਜਾਂ ਉਹਨਾਂ ਦਾ ਲੀਗਲ ਹੀ ਜਾਂ ਉਹਨਾਂ ਦੇ ਫਾਦਰ ਦਾ ਹੀ ਸਰਵਿਸ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਨੌਲੇਜ। ਉਹ ਜਦੋਂ ਬਾਅਦ ਦੇ ਵਿੱਚ ਇਨਕੁਆਰੀ ਹੋਊ ਜਾਂ ਪੁਲਿਸ ਵਾਲੀ ਜਾਂ ਉਹਨਾਂ ਦੇ ਘਰ ਦੇ ਇਹਦੇ ਬਾਰੇ ਦੱਸਣਗੇ। ਇਸ ਟਾਈਮ ਇਹੋ ਹੀ ਦੁਖਦਾਈ ਘਟਨਾ ਹੋਈ ਆ ਵੀ ਉਹ ਵੀਰ ਦੀ ਡੈਥ ਹੋ ਗਈ ਆ।
ਕਦੋਂ ਵੀ ਆਪਣਾ ਪ੍ਰਿੰਸ ਲੈ ਕੇ ਆਉਣਾ ਇੱਥੇ?
ਜੋ ਸ਼ਾਇਦ ਇੱਕ ਦੋ ਘੰਟੇ ਦੇ ਵਿੱਚ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਉਹਨਾਂ ਦੀ ਡੈੱਡ ਬੋਡੀ ਆਏਗੀ ਤੇ ਉਹਨਾਂ ਦੇ ਪਿੰਡ ਦੇ ਵਿੱਚ।
Father on duty, father ਉਹਨਾਂ ਦੇ ਔਨ ਡਿਊਟੀ?
ਹਾਂਜੀ, ਫਾਦਰ ਔਨ ਡਿਊਟੀ ਸੀ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰੇ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਬੱਚਿਆਂ ਨੂੰ ਝਿੜਕੋ ਵੀ, ਖਿਆਲ ਵੀ ਰੱਖੋ ਤੇ ਸਕੂਲਾਂ ਕਾਲਜਾਂ ਨੂੰ ਵੀ ਇਹ ਨਹੀਂ ਵੀ ਉੱਥੇ ਮੰਡੀਰ ਖਾਨਾ ਹੋ ਜੇ ਤੇ ਕੋਈ ਪਤਾ ਹੀ ਨਹੀਂ ਲੱਗੇ ਕੀ ਕੱਖ ਹੋ ਰਿਹਾ। ਸ਼ਾਇਦ ਉਹਦੇ ਵਿੱਚ ਹੀ ਕੁਛ ਨਾ ਕੁਛ ਲਾਪਰਵਾਹੀ ਹੈ ਆ, ਦੇਖਿਆ ਜਾ ਸਕਦਾ ਵੀ ਸਾਡੇ ਬੱਚਿਆਂ 'ਚ ਕੀ ਹੋ ਰਿਹਾ। ਇਹ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ।
ਕੱਲਾ ਕੱਲਾ ਬੱਚਾ ਹੈ?
ਕੱਲਾ ਬੱਚਾ ਹੀ ਜੀ, ਉਹਨਾਂ ਦਾ ਤੇ ਪਰਿਵਾਰ ਜਿੰਦਾ ਹੀ ਉੱਜੜ ਗਿਆ ਤੇ ਗਾਂਹ ਉਹਨਾਂ ਦਾ ਫਿਊਚਰ ਕੀ ਹੈ, ਜਿੱਤੇ ਆਸਾਂ ਸੀ ਸਾਰਾ ਖਤਮ ਹੋ ਗਿਆ। ਇੱਕ ਹਿਸਾਬ ਦੇ ਮਾਂ ਪਿਓ ਵੀ ਮਾਰੀ ਗਏ ਦੇ ਕਾਹਦੇ ਜੋਗੇ ਬੱਚਿਆਂ ਜੋਗੇ।
ਕੀ ਮਤਲਬ?
ਭਾਜੀ, ਬੱਚੇ ਦਾ ਕਰੈਕਟਰ ਇੰਨਾ ਵਧੀਆ ਸੀ ਕਿ ਆਪਣੀ ਗਲੀ ਮੁਹੱਲੇ 'ਚ ਜਦੋਂ ਵੀ ਜਾਣਾ, ਇੱਕ ਰਿਸਪੈਕਟਡ ਬੱਚਾ ਸੀ। ਜਦੋਂ ਜਾਣਾ, ਜਿੰਨੀ ਵਾਰ ਜਾਣਾ, ਵਿਸ਼ ਤੋਂ ਬਿਨਾਂ ਨਹੀਂ ਸੀ ਬੋਲਦਾ, ਭਾਵੇਂ ਪੰਜ ਵਾਰ ਲੱਗਦੀ ਲੰਘ ਜੇ, ਸਤਿ ਸ੍ਰੀ ਅਕਾਲ ਗੋਡੇ ਹੱਥ ਲਾ ਕੇ ਜਾਣਾ। ਪਰ ਇਹ ਬਹੁਤ ਹੀ ਦੁਖਦਾਈ, ਸਾਨੂੰ ਖੁਦ ਨਹੀਂ ਇਹ ਯਕੀਨ ਹੋ ਰਿਹਾ ਵੀ ਇਹ ਬੱਚੇ ਨੇ ਇਹ ਸਟੈਪ ਕਿੱਦਾਂ ਲੈ ਲਿਆ। ਏਦਾਂ ਨਾਈਸ ਬੱਚਾ, ਹੋਣਹਾਰ ਬੱਚਾ ਸੀ। ਕੋਈ ਗਲੀ ਮੁਹੱਲੇ 'ਚ ਕੋਈ ਲੜਾਈ ਜਾਂ ਪਾਡੇਪਨ ਵਾਲਾ ਜਾਂ ਮੁੰ- ਮਧੀੜ ਵਾਲਾ ਜੇ ਵੇਖਿਆ ਜਾਵੇ, ਕੋਈ ਇੱਕ ਪਰਸੈਂਟ ਉਹਦੇ 'ਚ ਚੀਜ਼ ਨਹੀਂ ਸੀ। ਸਾਰੇ ਗਲੀ ਵਾਲੇ ਉਹਦੀ ਤਾਰੀਫਾਂ ਕਰਦੇ ਨਹੀਂ ਥੱਕਦੇ। ਰਿਸਪੈਕਟਡ ਬੱਚਾ ਸੀ, ਪਰ ਆ ਮਾਈਂਡ ਉਹਨੇ ਕਿਹੜੇ ਕਿਧਰ ਨੂੰ ਸੋਚਿਆ, ਇਹ ਸਾਡੇ ਵੀ ਦਿਲੋਂ ਜ਼ਮੀਨ ਪੈਰੋਂ ਜ਼ਮੀਨ ਨਿਕਲ ਗੱਲ ਹੋ ਗਈ ਕਿ ਇਹ ਬੱਚਾ ਕਿਧਰ ਸਟੈਪ ਲੈ ਗਿਆ। ਬਹੁਤ ਵਧੀਆ ਕਰੈਕਟਰ ਵਾਲਾ ਬੱਚਾ ਸੀ।